ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਆਹ tractor ਨੂੰ ਆਟੋ ਕਰਨ ਲਈ ਵੀਰ ਉਹਨਾਂ ਨੇ ਇੱਕ ਮਸ਼ੀਨ ਤਿਆਰ ਕੀਤੀ ਆ ਤੇ ਆਪਾਂ ਬਾਈ ਜੀ ਤੋਂ ਜਾਣਕਾਰੀ ਲਵਾਂਗੇ ਕੱਲੀ ਕੱਲੀ ਚੀਜ਼ ਬਾਰੇ ਵੀ ਕਿੱਦਾਂ ਕਿੱਦਾਂ ਇਹ ਕੰਮ ਕਰਦੀ ਆ, ਕਿਸਾਨ ਵੀਰਾਂ ਦੇ ਫਾਇਦੇਮੰਦ ਆ। ਬਾਕੀ ਡਰੋਨ ਵਗੈਰਾ ਸਭ ਕੁਝ ਪਿਆ, ਆਪਾਂ ਕੱਲੇ ਦੀ ਲਾਈਨ ਬਾਰੇ ਇਹਨਾਂ ਤੋਂ ਜਾਣਕਾਰੀ ਲੈਂਦੇ ਜਾਵਾਂਗੇ। ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਤੇ ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਤੇ ਜਿੱਥੇ ਤੁਸੀਂ ਵੀਰ ਨੂੰ 5000 ਤੇ ਪਹੁੰਚਾਇਆ, ਹੁਣ 10,000 ਤੇ ਪਹੁੰਚਾਓ ਵੀਰੇ, ਇੰਨੀ ਕੁ ਮਦਦ ਕਰੋ ਵੀਰ ਦੀ। ਤੇ ਆਓ ਵੱਧਦੇ ਹਾਂ ਵੀਡੀਓ ਵੱਲ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਆਪਣਾ ਨਾਂ ਤੇ ਆਪਣੀ ਫਰਮ ਦਾ ਨਾਮ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ ਤੇ ਕੰਪਨੀ ਦਾ ਨਾਮ T&D electronic system ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਜੇ ਆਪਾਂ ਪਹਿਲਾਂ ਇਸ ਮਸ਼ੀਨ ਦੀ ਗੱਲ ਕਰਦੇ ਹਾਂ, ਇਹ ਮਸ਼ੀਨ ਕਾਹਦੇ ਕੰਮ ਵਾਸਤੇ ਯੂਜ਼ ਹੁੰਦੀ ਹੈ ਵੀਰੇ ਇਹ?
ਆਹ ਸਰ ਆਟੋ ਸਟੀਅਰਿੰਗ ਆ ਇਹ ਮਸ਼ੀਨ ਦਾ ਨਾਮ। ਇਹ tractor ਦਾ ਜਿਹੜਾ ਆਪਾਂ ਜਿਹੜਾ ਸਟੀਅਰਿੰਗ ਆ, ਹਾਈਡ੍ਰੋਲਿਕ ਸਟੀਅਰਿੰਗ ਆ, ਉਹਨੂੰ ਆਪਾਂ ਕੱਢ ਕੇ ਆਪਦਾ ਆਪ ਦਾ ਸਟੀਅਰਿੰਗ ਲਗਾਉਂਦੇ, ਮੋਟਰ ਲਗਾਉਂਦੇ ਆ।
ਠੀਕ ਹੈ ਜੀ। ਅੱਛਾ, ਉਹ ਸਟੀਅਰਿੰਗ ਕੱਢ ਦਿੰਦੇ ਹੋ ਤੇ ਆਪਣਾ ਲਗਾ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਆਹ ਬੇਸ ਹੈ ਜੀ, ਆਹ ਖੇਤ ਦੇ ਵਿੱਚ ਲੱਗੂਗਾ ਤੁਹਾਡੇ। ਆਹ ਰਿਸੀਵਰ ਜਿਹੜੇ ਤੁਹਾਡੀ ਜਿਹੜਾ tractor ਆ ਉਹਦੇ ਉੱਪਰ ਲੱਗਣਗੇ।
ਠੀਕ ਆ। ਠੀਕ ਆ, ਠੀਕ ਹੈ।
ਹਾਂਜੀ। ਆਹ ਦੇ ਵਿੱਚ ਆਪਾਂ ਸਕਰੀਨ ਦੇ ਵਿੱਚ ਫਿਰ ਸਾਰੀ ਸੈਟਿੰਗ ਕਰ ਦਾਂਗੇ, ਕਿਹੜਾ ਇੰਪਲੀਮੈਂਟ ਆ ਤੁਸੀਂ, ਉਹਦੀ ਕਿੰਨੀ ਵਿਡਥ ਹੈ, ਕਿੰਨਾ ਕੀ ਆ, ਉਹ ਸਾਰਾ ਆਪਾਂ ਇਹਦੇ ਸੈੱਟ ਕਰਕੇ ਪੈਟਰਨ ਸੈੱਟ ਕਰ ਦਾਂਗੇ ਵੀ ਗੋਲ ਚਲਾਉਣਾ ਹੈ ਜਾਂ ਸਿੱਧਾ ਲਾਈਨਾਂ 'ਚ ਚਲਾਉਣਾ, ਉਹ ਸਾਰਾ ਇਹਦੇ 'ਚ ਆਪਾਂ ਸੈੱਟ ਕਰ ਦਾਂਗੇ।
ਠੀਕ ਹੈ। ਹਾਂ, ਠੀਕ ਆ। ਠੀਕ ਆ।
ਉਸ ਤੋਂ ਬਾਅਦ ਆਪਾਂ ਇਹਦੇ ਨਾਲ ਆਪਾਂ ਬਿਜਾਈ ਕਰ ਸਕਦੇ ਹਾਂ, ਸਪਰੇਅ ਕਰ ਸਕਦੇ ਹਾਂ, ਹਾਰਵੈਸਟਿੰਗ ਕਰ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ।
ਯਾਨੀ ਫਿਰ ਆਟੋਮੈਟਿਕ ਚੱਲੂਗਾ ਹੈ?
ਹਾਂਜੀ, 3 ਕਿਲੋਮੀਟਰ ਦੀ ਇਹਦੀ ਰੇਂਜ ਹੈ ਜੀ।
ਇਹ ਫਿਰ ਚੱਲਦਾ ਸੈਟਲਾਈਟ ਸਿਸਟਮ ਨਾਲ ਆ ਜਿਹੜਾ ਉੱਪਰ ਲੱਗਦਾ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਰਿਸੀਵਰ ਆ, ਆਹ ਬੇਸ ਆ।
ਠੀਕ ਆ, ਸੈਟਲਾਈਟ ਨਾਲ ਚੱਲਦਾ ਯਾਨੀ tractor.
ਹਾਂਜੀ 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 ਹਾਂਜੀ।
ਕੇਰਾਂ ਆਪਾਂ ਇੱਥੋਂ ਸੈਟਿੰਗ ਕਰ ਦੇਣੀ ਆ ਤੇ ਮੁੜ ਕੇ ਆਪੇ ਹੀ tractor ਨੇ ਚੱਲੀ ਜਾਣਾ, ਡਰਾਈਵਰ ਨੂੰ ਬੈਠਣ ਦੇ ਉੱਪਰ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ, ਡਰਾਈਵਰ ਬੈਠੂਗਾ ਜੀ, ਜਿੱਦਾਂ ਆਪਾਂ ਮਤਲਬ ਸਪੀਡ ਘੱਟ ਵੱਧ ਕਰਨੀ ਹੈ ਜਾਂ ਗੇਅਰ ਚੇਂਜ ਕਰਨਾ, ਉਹ ਡਰਾਈਵਰ ਖੁਦ ਕਰੂਗਾ।
ਹਾਂ, ਉਹ ਡਰਾਈਵਰ ਖੁਦ ਕਰੂਗਾ, ਨਹੀਂ ਕਟਾਈ ਵਗੈਰਾ ਇਹ ਫੁੱਲੀ ਕਰੂਗਾ।
ਹਾਂਜੀ, ਉਹ ਖੁਦ ਕਰੂਗਾ।
ਹਾਂਜੀ ਛੋਟੇ ਵੀਰ, ਜੇ ਆਪਾਂ ਆਮ ਇਹ ਚੀਜ਼ ਦੀ ਗੱਲ ਕਰੀਏ, ਇਹ ਕਾਹਦੇ ਵਾਸਤੇ ਆ?
ਆਹ ਜੀ boom sprayer ਆ ਜੀ, ਇਹ tractor ਤੇ ਲੱਗਦਾ ਜੀ।
ਅੱਛਾ।
ਆਹ ਇੱਦਾਂ tractor ਦੇ ਪਿੱਛੇ ਜਿਹੜਾ ਲੱਗਦਾ ਸਪਰੇਅਰ, ਬੂਮ ਆ ਜੀ ਆ ਉਹਦਾ।
ਹਾਂਜੀ, ਠੀਕ ਆ।
ਆਹ ਸਾਰੇ ਉਹਦੇ ਨੋਜ਼ਲਸ ਆ, 24 ਨੋਜ਼ਲ ਆ ਜੀ, 5 ਸੈਕਸ਼ਨਾਂ 'ਚ ਆਪਾਂ ਇਹਨੂੰ ਕੀਤਾ ਹੋਇਆ।
ਠੀਕ ਠੀਕ ਹੈ।
ਆਹ ਵੀਲ ਸੈਂਸਰ ਆ ਜੀ, ਇਹ ਉਹਦੀ ਨੋਜ਼ਲ ਆ, ਕੰਟਰੋਲ ਬਾਕਸ ਆ, ਥੱਲੇ ਕਲੀਨਿੰਗ ਲਈ ਆਪਾਂ ਇੱਕ ਲਗਾਇਆ ਹੋਇਆ ਸੈਂਸਰ, ਤੇ ਆਹ ਕੰਟਰੋਲਰ ਆਪਣਾ।
ਠੀਕ ਹੈ। ਹਾਂਜੀ, ਠੀਕ ਹੈ ਜੀ। ਠੀਕ ਹੈ।
ਆਹ ਕੰਟਰੋਲਰ ਦਾ ਫੰਕਸ਼ਨ ਹੈ ਜੀ, ਕੱਲਾ ਕੱਲਾ ਸੈਕਸ਼ਨ ਹੈ ਜਿਹੜਾ ਕੰਟਰੋਲ ਕਰਦਾ,
ਠੀਕ ਆ। ਆਹ ਦੇ ਇਕੱਲਾ ਇਕੱਲਾ ਸੈਕਸ਼ਨ, ਠੀਕ।
ਕੱਲਾ ਕੱਲਾ ਸੈਂਸਰ ਕੰਟਰੋਲ ਕਰਦਾ।
ਹਾਂ ਹਾਂ, ਮੰਨ ਲਈ ਜਿੱਥੇ ਕੇਰਾਂ ਸਪਰੇਅ ਪੈ ਗਈ ਉਹ ਬੰਦ ਹੋ ਜਾਊਗਾ ਉੱਥੇ ਹੈ?
ਹਾਂਜੀ ਹਾਂਜੀ, ਵੀ ਜੇ ਆਪਾਂ ਇੱਥੋਂ ਕੰਟਰੋਲ ਕਰ ਸਕਦੇ ਹਾਂ ਵੀ ਕਿੱਥੇ ਸਪਰੇਅ ਕਰਨਾ ਚਾਹੁੰਦੇ ਹਾਂ ਆਪਾਂ, ਕਿੱਥੇ ਨਹੀਂ ਕਰਨੀ।
ਹਾਂ, ਕਿੱਥੇ ਨਹੀਂ ਕਰਨਾ ਚਾਹੁੰਦੇ।
ਜੇ ਆਪਾਂ ਆਟੋ ਚਲਾ ਦਈਏ, ਆਹ ਆਟੋ ਮੋਡ 'ਚ ਲੱਗ ਗਿਆ ਜੀ, ਜਦੋਂ tractor ਚੱਲੂਗਾ ਉਦੋਂ ਸਪਰੇਅਰ ਔਨ ਹੋ ਜਾਊਗਾ ਜੀ, ਜਦੋਂ tractor ਖੜ ਗਿਆ ਉਦੋਂ ਸਪਰੇਅਰ ਬੰਦ ਹੋ ਜਾਊਗਾ, ਜਦੋਂ ਬੈਕ ਆਊਗਾ ਉਦੋਂ ਵੀ ਨਹੀਂ ਚੱਲੂਗਾ ਸਪਰੇਅਰ।
ਠੀਕ ਆ। ਹਾਂ, ਠੀਕ ਆ, ਬੰਦ ਹੋ ਜਾਊਗਾ ਉਦੋਂ। ਯਾਨੀ ਜਦ ਆਪਾਂ ਇਹਨੂੰ ਚਲਾਵਾਂਗੇ ਅੱਗੇ ਨੂੰ ਫੇਰ
ਆਹ tractor ਦੇ ਜਿਹੜੇ ਟਾਇਰ ਆ ਉਹਦੇ ਤੇ ਲੱਗੂਗਾ ਸਾਈਡ ਤੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਹਾਂ ਹਾਂ, ਸਮਝ ਗਿਆ, ਸਮਝ ਗਿਆ।
ਆ ਜਿਹੜਾ ਇਹ ਆ ਫਲੋ ਮੀਟਰ ਆ, ਆ ਪ੍ਰੈਸ਼ਰ ਮੀਟਰ ਆ।
ਠੀਕ ਆ।
ਆ ਇਹਦੇ ਵਿੱਚ ਸੈਟਿੰਗ ਲਾਈ ਹੋਈ ਆਪਾਂ।
ਯਾਨੀ ਤੁਸੀਂ ਬੜਾ ਵਧੀਆ ਕਰਕੇ ਬਣਾਇਆ ਯਾਰ ਇਹ ਚੀਜ਼, ਧਿਆਨ ਵਿੱਚ ਰੱਖਦੇ ਹੋ ਕਿਸਾਨਾਂ ਨੂੰ।
ਹਾਂਜੀ। ਆ ਪ੍ਰੈਸ਼ਰ ਆ ਜੀ, ਇੱਥੋਂ ਆਪਾਂ ਪ੍ਰੈਸ਼ਰ ਚੇਂਜ ਕਰ ਸਕਦੇ ਆ।
ਠੀਕ ਹੈ
ਆ ਕਿੰਨੇ ਏਕੜ ਦੇ ਵਿੱਚ ਆਪਾਂ ਕਿੰਨੇ ਲੀਟਰ ਪਾਣਾ ਹੈ, ਉਹ ਆਪਾਂ ਸੈੱਟ ਕਰ ਸਕਦੇ ਹਾਂ ਇਹਦੇ।
ਠੀਕ ਆ।
ਫਿਰ ਉਨਾ ਹੀ ਸਪਰੇਅ ਕਰੂਗਾ ਜਿੰਨਾ ਆਪਾਂ ਇਹਦੇ ਵਿੱਚ ਦੱਸਿਆ ਵੀ ਹੈ।
ਦੱਸਿਆ ਵੀ ਆ। ਯਾਨੀ ਆ ਨਿਊਜ਼ਲਾਂ ਆਪਣੀਆਂ ਜਿੱਥੇ ਇੱਕ ਵਾਰ ਸਪਰੇਅ ਕਰਤੀ ਉੱਥੇ ਬੰਦ ਹੋ ਜਾਇਆ ਕਰਨੀ ਆ, ਉਹ ਤਾਂ ਪਹਿਲਾਂ ਵੀ ਹੋ ਜਾਂਦੀ ਸੀ ਕਿ ਨਹੀਂ?
ਹਾਂਜੀ।
ਤੇ ਉਸ ਤੋਂ ਅੱਗੇ ਆ ਆ ਗਿਆ।
ਆਹ ਨੋਜ਼ਲ ਆ ਜੀ, ਇਹ ਆਪਾਂ ਕੰਟਰੋਲ ਕਰ ਸਕਦੇ ਹਾਂ।
ਠੀਕ ਆ ਜੀ।
ਆ ਇਹਦੇ ਤੋਂ ਹੀ, ਬਾਕਸ ਤੋਂ।
ਆਹ ਬਾਕਸ ਤੋਂ ਕੰਟਰੋਲ ਕਰ ਸਕਦੇ ਆ ਆਪਾਂ।
ਹਾਂਜੀ।
ਠੀਕ ਆ, ਠੀਕ ਆ। ਮੰਨ ਲਓ ਆਹ ਨਿਊਜ਼ਲਾਂ ਨੇ।
ਇਹਦੇ ਨਾਲ ਆਪਾਂ ਸਪਰੇਅ ਆ ਜਿਹੜੀ ਉਹ ਘੱਟ ਵੱਧ ਵੀ ਕਰ ਸਕਦੇ, ਜਦੋਂ ਹੁਣ ਆਮ ਸਾਰੇ ਸਪਰੇਅ ਇੱਦਾਂ ਚੱਲਦੇ ਆ ਜੀ।
ਹਾਂ ਹਾਂ
ਇਹ ਆਪਾਂ ਸਪਰੇਅ ਨੂੰ ਕੰਟਰੋਲ ਕਰ ਸਕਦੇ ਹਾਂ।
ਠੀਕ ਆ, ਠੀਕ ਆ।
ਹਾਂਜੀ।
ਇਹ ਕਿਆ ਚੀਜ਼ ਹੈ ਜੀ?
Boom sprayer.
Boom spray pump ਜੀ।
ਇਹ?
ਹਾਂਜੀ।
ਹਾਂ।
ਇਹ ਕਿੱਦਾਂ ਹੋਣੀ?
ਅਸੀਂ ਇਹਨੂੰ ਘੱਟ ਘੱਟ ਵੱਧ ਕਰ ਸਕਦੇ ਆ ਜੀ।
ਹਾਂਜੀ।
ਠੀਕ ਆ, ਠੀਕ ਆ। ਯਾਨੀ ਬੜੀ ਵਧੀਆ ਚੀਜ਼ ਆ ਇਹ। ਪਹਿਲਾਂ ਜਿਵੇਂ ਇੱਕੋ ਸਾਰ ਚੱਲੀ ਜਾਂਦੀਆਂ ਸੀ, ਹੁਣ ਇਹਨਾਂ ਨੂੰ ਆਪਾਂ ਐਡਜਸਟਮੈਂਟ ਕਰ ਸਕਦੇ ਆ।
ਹਾਂਜੀ।
ਸਾਰੀ ਇਹ ਬਾਕਸ ਤੋਂ ਹੋ ਗਈਆਂ।
ਹਾਂਜੀ, ਸਾਰੀ ਇਹ ਬਾਕਸ।
ਇਹ tractor ਤੇ ਲੱਗ ਜਾਣਗੇ ਆਪਣੇ?
ਹਾਂਜੀ।
ਉਹ ਵੀ tractor ਤੇ ਲੱਗ ਜਾਊਗਾ, ਇਹ ਵੀ tractor.
ਸਾਰਾ ਇਕੱਠਾ ਹੀ ਆਈ ਆ ਬਾਕਸ, ਆਪਾਂ ਅਲੱਗ-ਅਲੱਗ ਤਾਂ ਲਗਾਏ ਵੀ ਆਪਾਂ ਸਮਝਾ
ਸਮਝਾ ਸਕੀ, ਯਾਨੀ ਇਹ ਸਾਰਾ ਇਕੱਠਾ ਹੀ ਆ।
ਹਾਂਜੀ।
ਠੀਕ ਆ ਵੀਰੇ, ਠੀਕ ਆ। ਤੇ ਉਸ ਤੋਂ ਅੱਗੇ ਚੱਲਦੇ ਆ ਤੇ ਆਹ ਆਪਣਾ ਆ ਗਿਆ ਡਰੋਨ ਆ ਗਿਆ।
ਹਾਂਜੀ।
ਤੇ ਇਹ ਕੀ ਆ, ਸਪਰੇਅ ਕਰਨ ਵਾਸਤੇ ਆ ਇਹ?
ਹਾਂਜੀ, ਸਪਰੇਅ ਕਰਨ ਨੂੰ ਜੀ। ਆਹ ਦੀ ਟੈਂਕੀ 10 ਲੀਟਰ ਦੀ ਟੈਂਕੀ ਹੈ ਜੀ। ਆਹ ਇਹਦੇ 'ਚ ਦੋ ਬੈਟਰੀ ਸਿਸਟਮ ਨਾਲ ਆਉਂਦੇ ਆ ਡਰੋਨ ਦੇ।
ਠੀਕ ਆ।
ਹਾਂਜੀ।
ਤੇ ਖੜ ਜਾ, ਪਹਿਲਾਂ ਬਹੁਤ ਹੀ ਗੱਲ ਕਰ ਲਈਏ, ਜਿਹੜਾ ਇਹ ਸਿਸਟਮ ਆ, ਇਹ ਆਪਣਾ ਕੀ ਪ੍ਰਾਈਸ ਹੈ ਇਹਦਾ ਚੋਂ?
ਇਹ ਸਿਸਟਮ ਅਜੇ ਆਪਾਂ ਲਾਂਚ ਕਰਨਾ ਜੀ, 1 ਮਹੀਨੇ ਦੇ ਅੰਦਰ ਅੰਦਰ ਲਾਂਚ ਕਰ ਦਾਂਗੇ।
ਇੱਕ ਮਹੀਨੇ ਦੇ ਅੰਦਰ ਅੰਦਰ ਲਾਂਚ ਕਰਨਾ ਜੀ ਆਪਾਂ।
ਹਾਂਜੀ, ਉਹ ਇਹਦਾ ਪ੍ਰਾਈਸ 2 ਲੱਖ ਪਲੱਸ ਹੋਊਗਾ।
2 ਲੱਖ ਤੋਂ ਪਲੱਸ ਹੋਊਗਾ।
ਹਾਂਜੀ, ਅਜੇ ਮੇਨ ਫਿਕਸਡ ਪ੍ਰਾਈਸ ਨਹੀਂ ਹੈਗਾ ਇਹਦਾ।
ਠੀਕ ਆ ਵੀਰੇ।
ਹਾਂਜੀ।
ਆ ਸਾਰਾ ਹੀ ਉਹ ਡਰਾਈਵਰ ਕੰਟਰੋਲਿੰਗ ਦਾ ਵੀ ਤੇ ਆ ਸਪਰੇਅਰ ਦਾ ਵੀ।
ਉਹਦਾ 5 ਲੱਖ ਪ੍ਰਾਈਸ ਹੈ ਜੀ।
ਉਹਦਾ 5 ਲੱਖ ਆ?
ਹਾਂਜੀ।
ਜਿਹੜਾ ਡਰਾਈਵਰ ਕੰਟਰੋਲ auto steering ਦਾ।
auto steering ਦਾ। ਹਾਂਜੀ।
ਇਹ ਵੀ ਹਜੇ ਮਹੀਨੇ ਤੱਕ ਲਾਂਚ ਕਰਨਾ?
ਹਾਂਜੀ, ਇਹਦੇ ਆਲਮੋਸਟ ਕੰਪਲੀਟ ਹੀ ਟ੍ਰਾਇਲ ਹੋ ਗਿਆ ਇਹਦੇ।
ਟ੍ਰਾਇਲ ਹੋ ਗਿਆ ਇਹ 5 ਲੱਖ ਪਲੱਸ ਆ ਇਹ।
5 ਲੱਖ ਦੇ।
5 ਲੱਖ ਦਾ ਇਹ।
ਹਾਂਜੀ।
ਤੇ ਆਹ 2 ਲੱਖ ਤੋਂ ਪਲੱਸ ਆ।
ਹਾਂਜੀ।
ਤੇ ਹੁਣ ਗੱਲ ਕਰਦੇ ਆ ਆਪਾਂ ਡਰੋਨ ਦੀ।
ਹਾਂਜੀ।
ਤੇ ਡਰੋਨ ਮਤਲਬ ਕਿੰਨਾ, 10 ਲੀਟਰ ਲੈ ਕੇ?
10 ਲੀਟਰ ਹੈ ਜੀ ਇਹ, 10 ਲੀਟਰ 10 ਮਿੰਟਾਂ ਦੇ ਵਿੱਚ 1.5 ਏਕੜ 'ਚ ਸਪਰੇਅ ਕਰਦਾ।
10 ਮਿੰਟਾਂ ਵਿੱਚ 1.5 ਏਕੜ 'ਚ ਸਪਰੇਅ ਕਰ ਦਿੰਦਾ।
ਹਾਂਜੀ।
ਤੇ ਇਹਦੇ ਵਿੱਚ ਕੋਈ ਸੈਂਸਰ ਵਗੈਰਾ ਵੀ ਲੱਗੇ ਹੋਏ ਨੇ?
ਹਾਂਜੀ, ਸੈਂਸਰ ਵਗੈਰਾ ਲੱਗੇ ਹੋਏ ਆ ਜੀ। ਇਹਦੇ ਵਿੱਚ ਆਪਾਂ ਸੈਂਸਰ ਐਡ ਵੀ ਕਰ ਸਕਦੇ ਹਾਂ।
ਠੀਕ ਹੈ ਜੀ।
ਅਲਟਰਾਸੋਨਿਕ ਸੈਂਸਰ ਲਗਾ ਸਕਦੇ ਹਾਂ, ਜੇ ਬਾਈ ਚਾਂਸ ਤੁਹਾਡੇ ਖੇਤ ਦੇ ਵਿੱਚ ਪੇੜ ਵਗੈਰਾ ਲੱਗੇ ਹੋਏ ਆ।
ਹਾਂ, ਜੇ ਮੰਨ ਲਾ ਡਿਟੈਕਟ ਕਰ ਲੂਗਾ।
ਕਰ ਲੂਗਾ, ਤੇ ਬੈਕ ਹੋ ਜਾਊਗਾ ਉੱਥੋਂ।
ਜਿਵੇਂ ਆਪਾਂ ਮੰਨ ਲਾ ਖੇਤ ਦਾ ਏਰੀਆ, ਆਪਾਂ ਕੋਈ ਸੈਟੇਲਾਈਟ ਨਾਲ ਹੁੰਦਾ।
ਹਾਂਜੀ। ਹਾਂਜੀ, ਇਹ ਸੈਟੇਲਾਈਟ ਵਾਲਾ ਹੀ ਹੈ ਜੀ।
ਆ ਸੈਟੇਲਾਈਟ ਵਾਲਾ ਹੀ ਉਹੀ ਆ ਨਾ ਵੀ ਜਿਹੜੇ ਖੇਤ ਆਪਾਂ ਕਰਤਾ ਉਹਦੇ ਵਿੱਚ ਸਪਰੇਅ ਕਰੂਗਾ।
ਹਾਂਜੀ।
ਇਹਦਾ ਦੂਸਰੇ ਨਾਲ ਨਹੀਂ ਜਾਊਗਾ।
ਨਹੀਂ।
ਇਹ ਯਾਰ ਬਹੁਤ ਵਧੀਆ ਤੁਸੀਂ ਲਾਂਚ ਕਰਿਆ।
ਹਾਂਜੀ।
ਤੇ ਇਹ ਮੰਨ ਲਾ ਲਾਂਚ ਕਰਿਆ ਕਿ ਇਹ ਵੀ ਲਾਂਚ ਕਰਨਾ ਜੇ?
ਆ ਸਰ ਆਲਮੋਸਟ ਰੈਡੀ ਆ, ਸਾਡੇ ਟ੍ਰਾਇਲ ਵਗੈਰਾ ਵੀ ਹੋ ਗਏ ਆ।
ਠੀਕ ਹੈ।
ਇਹਦਾ ਪ੍ਰਾਈਸ 7.5 ਲੱਖ ਰੁਪਈਆ ਜੀ।
7.5 ਲੱਖ ਰੁਪਏ ਪ੍ਰਾਈਜ਼ ਹੈ ਇਹਦਾ। ਮੰਨ ਲਾ ਜੇ ਕਿਸੇ ਬੰਦੇ ਨੇ ਕੋਈ ਲੈ ਕੇ ਕਿਰਾਏ ਤੇ ਜਿਵੇਂ ਮਰਜ਼ੀ ਕੰਮ ਕਰੀ ਸਕੇ।
ਹਾਂਜੀ, ਪਰਮਿਸ਼ਨ ਦੀ ਲੋੜ ਪੈਂਦੀ ਹੈ ਜੀ।
ਹਾਂ, ਪਰਮਿਸ਼ਨ ਲੈ ਕੇ ਇੱਕ ਬੰਦਾ ਲੈ ਸਕਦਾ, ਉਹ ਸਾਰੇ ਪਿੰਡ ਦੀ ਕਰੀ ਜਾ ਸਕਦਾ ਸਪਰੇਅ।
ਹਾਂਜੀ।
ਇੱਕ ਦਿਨ ਦੇ ਵਿੱਚ ਇਹਦਾ ਬਹੁਤ ਨਿਬੇੜ ਦੂਗਾ ਕਿ ਨਹੀਂ?
ਹਾਂਜੀ, 1.5 ਏਕੜ 10 ਮਿੰਟਾਂ 'ਚ ਨਿਬੇੜਦਾ।
1.5 ਏਕੜ 10 ਮਿੰਟਾਂ 'ਚ ਨਿਬੇੜ ਦਿੰਦਾ ਫਿਰ ਤੁਸੀਂ ਕਹਿੰਦੇ ਹੋ। ਤੇ ਠੀਕ ਹੈ, ਇਹਦਾ ਪ੍ਰਾਈਜ਼ ਵੀਰੇ?
7.5 ਲੱਖ ਪ੍ਰਾਈਸ ਹੈ ਜੀ, 40% ਸਬਸਿਡੀ ਹੈ।
7.5 ਲੱਖ ਪ੍ਰਾਈਜ਼ ਆ ਤੇ 40% ਸਬਸਿਡੀ ਆ। ਠੀਕ ਆ। ਤੇ ਉਸ ਤੋਂ ਜਿਹੜਾ ਅੱਗੇ ਸਿਸਟਮ ਆਪਣਾ ਇਹ ਵਾਲੇ ਨੇ?
ਆ GNSS ਵਾਲਾ ਸਿਸਟਮ ਹੈ ਜੀ, ਸੈਟੇਲਾਈਟ ਵਾਲਾ।
ਸੈਟੇਲਾਈਟ ਵਾਲਾ?
ਹਾਂਜੀ।
ਇਹ ਕਾਹਦੇ ਉੱਤੇ ਲੱਗਦਾ?
ਆ ਕਰਾਹੇ ਤੇ ਲੱਗਦਾ ਜੀ।
ਅੱਛਾ, ਆਓ।
ਜ਼ਮੀਨ ਪੱਧਰੀ ਕਰਨ।
ਲੇਜ਼ਰ ਤੇ ਹੈ।
ਹਾਂਜੀ।
ਠੀਕ ਹੈ ਜੀ, ਠੀਕ ਆ। ਇਹ ਸੈਟੇਲਾਈਟ ਵਾਲਾ ਸਿਸਟਮ ਹੈ।
ਹਾਂਜੀ।
ਠੀਕ ਆ, ਠੀਕ ਆ। ਇਹ ਤਾਂ ਪਹਿਲਾਂ ਲਾਂਚ ਹੋਇਆ ਹੈ ਨਾ, ਮੈਂ ਕਹਿੰਦਾ।
ਹਾਂਜੀ, ਇਹ ਚੱਲਦਾ ਮਾਰਕੀਟ 'ਚ ਹੈਗਾ ਇਹ।
ਮਾਰਕੀਟ ਦੇ ਵਿੱਚ ਹੈਗਾ। ਇਹ ਤੁਹਾਡਾ ਹੀ ਚੱਲਦਾ, ਕਿਸੇ ਹੋਰ ਦਾ ਚੱਲ ਰਿਹਾ ਪਹਿਲਾਂ?
ਇਹ ਸਾਡਾ ਹੀ ਹੈ ਜੀ।
ਤੁਹਾਡਾ ਹੀ ਚੱਲ ਰਿਹਾ ਹੈ ਜੀ। ਠੀਕ ਆ, ਠੀਕ ਆ। ਇਹਦਾ ਕੀ ਪ੍ਰਾਈਸ ਹੈ ਵੀਰ ਜੀ?
ਪ੍ਰਾਈਸ ਇਹਦਾ 390, 390 ਪ੍ਰਾਈਸ ਹੈ ਜੀ, 3,90,000।
ਆ ਸਾਰਾ ਹੀ ਲੱਗਦਾ ਸਿਸਟਮ ਯਾਨੀ ਹੈ?
ਆਹ ਅਲੱਗ ਹੈ ਜੀ ਸਿਸਟਮ, ਆਹ ਲੇਜ਼ਰ ਵਾਲਾ ਸਿਸਟਮ ਆ।
ਠੀਕ ਆ।
ਲੇਜ਼ਰ 'ਚ ਦੋ ਸਿਸਟਮ ਆ ਜੀ, ਇਹ ਇਕੱਲਾ ਸਿਸਟਮ ਆਪਾਂ ਵੇਚਦੇ ਆ, ਜੇ ਇਕੱਲਾ ਸਿਸਟਮ ਲੈਣਾ ਹੋਏ ਕਿਸੇ ਨੇ।
ਆਹ ਲੇਜ਼ਰ ਸਿਸਟਮ ਆ।
ਹਾਂਜੀ, ਇਹ ਉਹਦੇ ਨਾਲ ਆਂਦਾ, ਜਿਹੜਾ ਕਰਾਹਿਆ ਉਹਦੇ ਨਾਲ ਸਿਸਟਮ ਆ ਵਾਲਾ ਜਾਂਦਾ।
ਠੀਕ ਆ, ਠੀਕ ਆ।
ਜੇ ਕਿਸੇ ਨੇ ਸਿਸਟਮ ਲੈਣਾ ਇਕੱਲਾ, ਉਹ ਇਹ ਸਿਸਟਮ ਲੈ ਸਕਦਾ।
ਉਹ ਸਿਸਟਮ ਲੈ ਸਕਦਾ, ਦੋ ਇਕੱਠਾ ਲੈਣਾ, ਦੋਨੋਂ ਲੈਣੇ ਨੇ, ਦੋਨੋਂ ਵੀ ਲੈ ਸਕਦਾ।
ਹਾਂਜੀ।
ਇਹਨਾਂ ਦੇ ਪ੍ਰਾਈਸ ਕਿੰਨੇ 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 ਵੀਰ?
ਇਹਦੇ ਪ੍ਰਾਈਸ, ਜਗਸੀਰ ਸਰ, ਇਹਦਾ ਪ੍ਰਾਈਸ ਕਿੰਨਾ ਸਿਸਟਮ ਦਾ?
ਕੱਲੇ ਓਨਲੀ ਸਿਸਟਮ ਦਾ 1,60,000।
1 ਲੱਖ 60।
1,60,000। ਜੇ ਦੋਨੋਂ?
ਇਹਦਾ ਕਰਾਹੇ ਨਾਲ ਕਿੰਨਾ?
ਦੋ ਵਿਦ ਕਰਾ 3,10,000।
3 ਲੱਖ।
ਵਿਦ ਕਰਾਹੇ 3,10,000। ਠੀਕ ਆ ਜੀ। ਆਹ ਸੈਟਲਾਈਟ ਵਾਲੇ ਦਾ?
3,90,000।
3,90,000।
ਹਾਂਜੀ।
ਠੀਕ ਹੈ, ਸਾਰੇ ਆਪਣੇ ਸਿਸਟਮ ਨੇ ਤੇ ਆ ਲੱਗੇ ਹੋਏ ਨੇ, ਆਹ ਲੇਜ਼ਰ ਕਰਾਹੇ ਨੇ ਆਪਣੇ ਹੈ।
ਹਾਂਜੀ।
ਇਹ ਤੁਹਾਡੇ ਖੁਦ ਦੇ ਆਪਣੇ ਬਣਾਏ ਹੋਏ ਨੇ?
ਹਾਂਜੀ।
ਠੀਕ ਹੈ ਵੀ। ਇਹਦਾ ਕੀ ਪ੍ਰਾਈਸ ਹੈ, ਦੱਸੇਂਗੇ?
ਹਾਂਜੀ, ਉਹ ਉਹੀ ਹੈ ਜੀ, ਸਿਸਟਮ ਹੀ ਉਹਦਾ ਲੱਗਾ ਆ, ਸਾਰਾ ਇਕੱਠਾ ਆਉਂਦਾ ਜੀ।
ਅੱਛਾ, ਸਾਰਾ ਇਕੱਠਾ ਆਇਆ। ਅੱਛਾ, ਉਹ ਲਾ ਕੇ।
ਆ 390 ਦਾ ਜੀ।
ਆਹ 390 ਦਾ।
ਉਹ 310 ਦਾ।
ਉਹ 310 ਦਾ, ਉਹ ਸਿਸਟਮ ਲਗਾ ਕੇ ਉਹ ਜਿਹੜੇ ਪਏ ਨੇ ਸਿਸਟਮ।
ਹਾਂਜੀ।
ਠੀਕ ਆ। ਆਹ 3 390।
390।
ਇਹ ਕਿੰਨੇ ਫੁੱਟ ਆ?
ਇਹ 7 ਫੁੱਟ ਵੀ ਆ ਜਾਂਦਾ, 8 ਫੁੱਟ ਵੀ ਆ ਜਾਂਦਾ, ਉਹ ਵੀ 7 ਫੁੱਟ ਤੇ 8 ਫੁੱਟ ਚ ਆ ਜਾਂਦਾ।
ਠੀਕ ਆ।
ਹਾਂਜੀ।
ਉਹਨਾਂ ਵਿੱਚ ਥੋੜਾ ਜਿਹਾ ਮੰਨ ਲਾ ਫਰਕ ਆ ਆਪਣਾ ਕਹਿ ਸਕਦੇ ਆ ਕਿ ਨਹੀਂ?
ਹਾਂਜੀ।
ਠੀਕ ਆ, ਠੀਕ ਆ। ਯਾਨੀ ਬਹੁਤ ਵਧੀਆ ਟੈਕਨੋਲੋਜੀ ਕਰੀ ਆ। T&D company ਦਾ ਤੁਹਾਡੀ ਦਾ ਨਾਮ ਹੈ। ਆਹ ਉਹਦੇ ਇਲੈਕਟ੍ਰੋਨਿਕ ਸੈਟ ਸਿਸਟਮ। ਤੇ ਕਿਹੜੀ ਕਿਹੜੀ ਜਗ੍ਹਾ ਫਰਮ ਹੈ ਵੀਰੇ ਆਪਣੀ?
ਲੁਧਿਆਣੇ 'ਚ ਹੀ ਹੈ ਜੀ।
ਲੁਧਿਆਣੇ।
ਜੈਮਲ ਸਿੰਘ ਰੋਡ ਤੇ ਹੈ ਜੀ ਫਰਮ।
ਜੈਮਲ ਸਿੰਘ ਰੋਡ ਤੇ ਲੁਧਿਆਣਾ।
ਹਾਂਜੀ।
ਤੇ ਕੋਈ ਗੱਲ ਨਹੀਂ ਵੀਰੇ, ਤੁਹਾਡੀ ਸ਼ਾਪ ਤੇ ਵੀ ਆਵਾਂਗੇ ਆਪਾਂ, ਤੁਹਾਡੀ ਉੱਥੇ ਵੀ ਵੀਡੀਓ ਬਣਾਵਾਂਗੇ।
ਠੀਕ ਹੈ ਜੀ।
ਤੇ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.
Thank you.
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਬਹੁਤ ਵਧੀਆ ਵੀਰ ਉਹਨਾਂ ਦੀ ਟੈਕਨੋਲੋਜੀ ਆਟੋ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਹੋਰ ਵੀ ਤੁਹਾਡੇ ਲਈ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਲੈ ਕੇ ਆਪਾਂ ਆਉਂਦੇ ਰਹੀਏ। ਤੇ ਇਹਨਾਂ ਦੀ ਉਹ ਵੀਡੀਓ ਵੀ ਚੱਲ ਰਹੀ ਆ, ਦੇਖ ਲਓ, ਇਹਨਾਂ ਨੇ ਟ੍ਰਾਇਲ ਵਗੈਰਾ ਜੋ ਕੀਤੇ ਨੇ, ਉਹ ਸਾਹਮਣੇ ਚੱਲ ਰਹੇ ਨੇ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਆਈਕਨ ਦੀ ਘੰਟੀ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।